ਬਿਲਕੁਲ।
ਹਾਂਜੀ ਬਾਬਾ ਜੀ, ਸਵਾਲ ਇਹ ਹੈ ਕਿ ਜਿਸ ਤਰ੍ਹਾਂ ਮਤਲਬ ਰੱਬ ਦੇ ਨਾਲ ਜਿਹੜੇ ਜੁ- ਰੂਹਾਂ ਜੁੜੀਆਂ ਹੋਈਆਂ ਨੇ, ਉਹਨਾਂ ਨੂੰ ਹੀ ਦੁੱਖ ਕਿਉਂ ਆਉਂਦੇ ਨੇ? ਜਿਸ ਤਰ੍ਹਾਂ ਮਤਲਬ ਕਹਿ ਸਕਦੇ ਹਾਂ ਕਿ ਜਿਹੜੇ ਲੋਕ, ਮਤਲਬ ਆਪਾਂ ਗੱਲ ਕਰ ਰਹੇ ਹਾਂ ਕਿ ਜਿਹੜੇ ਲੋਕ ਖਾਣ ਪੀਣ ਵਾਲੇ ਨੇ ਉਹ ਜ਼ਿਆਦਾ ਆਪਣੀ ਲਾਈਫ ਇੰਜੋਏ ਕਰਦੇ ਨੇ, ਬਲਕਿ ਜਿਹੜੇ ਪਾਠ ਪੂਜਾ ਕਰਨ ਵਾਲੇ ਨੇ ਉਹ ਜ਼ਿਆਦਾ ਪਰੇਸ਼ਾਨ ਰਹਿੰਦੇ ਨੇ। ਇਸ ਦਾ ਕੀ ਬਾਬਾ ਜੀ?
ਤੁਸੀਂ ਪਹਿਲੇ ਹੀ ਸਵਾਲ ਬਹੁਤ ਹੀ ਜ਼ਿਆਦਾ ਸੁੰਦਰ ਕੀਤਾ। ਇਹਦੇ ਵਿੱਚ ਆਪਾਂ ਇਕੱਲਾ ਇਹ ਦੇਖ ਲੈਂਦੇ ਹਾਂ ਕਿ ਭਜਨ ਬੰਦਗੀ ਕਰਨ ਵਾਲੇ ਦੁਖੀ ਕਿਉਂ, ਨਸ਼ੇ ਕਰਨ ਵਾਲੇ ਇੰਨੇ ਸੁਖੀ ਕਿਉਂ? ਪਰ ਜੋ ਸਾਨੂੰ ਦਿਖ ਰਿਹਾ ਹੈ ਇਹ ਅੰਤ ਨਹੀਂ। ਜੋ ਜੀਵਨ ਅਸੀਂ ਜਿਉ ਰਹੇ ਹਾਂ ਇਹ ਪਹਿਲਾ ਜਾਂ ਆਖਰੀ ਨਹੀਂ। ਜਦੋਂ ਅਸੀਂ ਅਧਿਆਤਮਿਕ ਦੇ ਗ੍ਰੰਥ ਪੜ੍ਹਦੇ ਹਾਂ, ਉਹਦੇ ਵਿੱਚ ਆਉਂਦਾ ਹੈ ਤਪੋਂ ਰਾਜ ਰਾਜੋਂ ਨਰਕ। ਜਾਂ ਤੁਸੀਂ ਇਹ ਕਹਿ ਲਓ ਵੀ ਜਿਨ੍ਹਾਂ ਨੇ ਪਿਛਲੇ ਜਨਮਾਂ ਦੇ ਵਿੱਚ ਪੁੰਨ ਦਾਨ ਭਜਨ ਬੰਦਗੀ ਸਿਮਰਨ ਕੀਤਾ ਸੀ, ਗੁਰੂ ਨਹੀਂ ਸੀ ਮਿਲਿਆ, ਇਸ ਜਨਮ ਦੇ ਵਿੱਚ ਉਹਨਾਂ ਨੂੰ ਐਸ਼ ਪ੍ਰਸਤੀ ਮੌਜ ਮਸਤੀ ਮਿਲ ਗਈ, ਉਹਨਾਂ ਨੇ ਮੌਜ ਮਸਤੀ ਕਰਨੀ ਸ਼ੁਰੂ ਕਰ ਦਿੱਤੀ। ਜੇ ਪਿਛਲੇ ਜਨਮਾਂ ਦੇ ਵਿੱਚ ਉਹਨਾਂ ਨੂੰ ਪੂਰਾ ਗੁਰੂ ਮਿਲਿਆ ਹੁੰਦਾ, ਉਹਨਾਂ ਨੂੰ ਗਿਆਨ ਕਰਵਾ ਦਿੰਦਾ, ਗੁਰੂ ਦੇ ਨਾਲ ਜੁੜ ਜਾਂਦੇ, ਅਕਾਲ ਪੁਰਖ ਦੇ ਨਾਲ ਜੁੜ ਜਾਂਦੇ, ਉਹਨਾਂ ਦਾ ਇਹ ਜਨਮ ਆਉਣਾ ਹੀ ਨਹੀਂ ਸੀ, ਉਹਨਾਂ ਨੇ ਮੁਕਤ ਹੋ ਜਾਣਾ ਸੀ। ਸਤਿਗੁਰਾਂ ਦੀ ਗੁਰਬਾਣੀ ਤੋਂ ਬਿਨਾਂ ਆਪਾਂ ਕੋਈ ਵਿਚਾਰ ਨਹੀਂ ਕਰਦੇ। ਸਤਿਗੁਰੂ ਕਹਿੰਦੇ ਦੱਦੈ ਦੋਸ਼ ਨਾ ਦਿਓ ਕਿਸੈ, ਦੋਸ਼ ਕਰਮਾ ਆਪਣੇ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ।
ਆਪ।
ਜਿਹੜਾ ਸਾਡਾ ਜਨਮ ਹੈ ਕਿ ਅਸੀਂ ਭਜਨ ਕਰਦੇ ਹਾਂ, ਬੰਦਗੀ ਕਰਦੇ ਹਾਂ, ਨਾਮ ਜਪਦੇ ਹਾਂ, ਦੁਖੀ ਕਿਉਂ? ਸਾਡੇ ਦੁੱਖ ਇੱਥੇ ਮੁੱਕ ਰਹੇ ਹਨ, ਖਤਮ ਹੋ ਰਹੇ ਹਨ। ਜਿਉਂ-ਜਿਉਂ ਅਸੀਂ ਬੰਦਗੀ ਕਰਾਂਗੇ, ਸਾਡੇ ਦੁੱਖਾਂ ਦੀਆਂ ਲੇਅਰਸ ਸਾਡੀ ਜ਼ਿੰਦਗੀ ਚੋਂ ਖਤਮ ਹੋ ਰਹੀਆਂ ਨੇ। ਜੇ ਅਸੀਂ ਕਤਲ ਕੀਤਾ, ਆਪ ਇੱਕਦਮ ਮਰ ਗਏ, ਤਾਂ ਉਹ ਕਤਲ ਦਾ ਦੋਸ਼ ਤਾਂ ਨਾਲ ਚੱਲਿਆ ਜਾ ਰਿਹਾ ਹੈ ਨਾ, ਅਗਲੇ ਜਨਮ ਤੱਕ ਨਾਲ ਜਾਏਗਾ, ਉਦੋਂ ਅਗਲੇ ਜਨਮ ਤੱਕ ਨਾਲ ਜਾਏਗਾ। ਅਸੀਂ ਸਤਿਗੁਰਾਂ ਦੀ ਬਾਣੀ ਤੋਂ ਇੱਕ ਇੰਚ ਵੀ ਬਾਹਰ ਨਹੀਂ। ਭਗਤ ਸਦਨਾ ਜੀ ਜਦੋਂ ਮੀਟ ਵੇਚਦੇ ਹੁੰਦੇ ਸੀ, ਉਸ ਵੇਲੇ ਉਹਨਾਂ ਦੇ ਪਾਸ ਇੱਕ ਮੀਟ ਖਰੀਦਣ ਵਾਲਾ ਪਹੁੰਚਿਆ। ਮੱਸਿਆ ਦੀ ਰਾਤ ਸੀ, ਮੱਸਿਆ ਨੂੰ ਲੋਕ ਬਹੁਤੇ ਮੀਟ ਨਹੀਂ ਸੀ ਖਾਂਦੇ। ਉਹਨਾਂ ਨੇ ਕਿਹਾ ਵੀ ਅੱਜ ਮੈਂ ਤਾਂ ਖਾਣਾ ਹੈ, ਜ਼ਰੂਰ ਖਾਣਾ ਹੈ। ਜਾ ਕੇ ਭਗਤ ਸਦਨਾ ਜੀ ਨੂੰ ਕਹਿੰਦੇ, ਉਦੋਂ ਭਗਤ ਨਹੀਂ ਸੀ, ਚੰਡਾਲ ਸੀ। ਉਦੋਂ ਕਹਿਣ ਲੱਗੇ ਵੀ ਤੁਸੀਂ ਕਸਾਈ ਹੋ, ਮੀਟ ਦਿਓ। ਕਹਿੰਦੇ ਵੀ ਜੇ ਮੈਂ ਹੁਣ ਏਦਾਂ ਬੱਕਰਾ ਵੱਢ ਦਿੱਤਾ, ਇਹ ਮੀਟ ਕਿਸੇ ਨੇ ਲੈਣਾ ਨਹੀਂ, ਬੇਖਾ ਬਾਸਾ ਹੋ ਜਾਏਗਾ, ਇੱਕ ਦੋ ਦਿਨਾਂ ਤੋਂ ਬਾਅਦ ਫਿਰ ਅੱਧੇ ਰੇਟ ਤੇ ਵੇਚਣਾ ਪਏਗਾ। ਉਹਨੇ ਸੋਚਿਆ ਵੀ ਮੈਨੂੰ ਤਾਂ ਮੈਂ ਪੈਸੇ ਡਬਲ ਦੇ ਦਿੰਨਾ, ਮੈਨੂੰ ਤਾਂ ਮੀਟ ਚਾਹੀਦਾ ਹੈ। ਉਹਨਾਂ ਨੇ ਏਦਾਂ ਜਦੋਂ ਗੰਡਾਸਾ ਚੁੱਕਿਆ, ਇੱਦਾਂ ਬੱਕਰੇ ਨੂੰ ਵੱਢਣ ਲੱਗਿਆ ਕਿ ਲੱਤ ਕੋਲੋਂ ਵੱਢ ਕੇ ਵੇਚ ਦਿੰਨਾ ਔਰ ਇਹਦਾ ਖੂਨ ਦਾ ਸਰਕਲ ਚੱਲਦਾ ਰਹੇਗਾ, ਮੀਟ ਤਰੋ ਤਾਜ਼ਾ ਰਹੇਗਾ। ਜਦੋਂ ਇੱਦਾਂ ਵੱਢਣ ਲੱਗਿਆ, ਬੱਕਰਾ ਖਿੜਖੜਾ ਕੇ ਹੱਸ ਪਿਆ। ਜਦੋਂ ਹੱਸਿਆ, ਇਹ ਪ੍ਰਮਾਣ ਹੁੰਦੇ ਨੇ ਸਮਝਣ ਵਾਸਤੇ, ਕਿੰਤੂ ਪਰੰਤੂ ਵਾਸਤੇ ਨਹੀਂ। ਜਦੋਂ ਇੱਦਾਂ ਵੱਢਣ ਲੱਗਿਆ, ਬੱਕਰਾ ਕਹਿੰਦਾ ਕਮਾਲ ਹੋ ਗਈ, ਤੂੰ ਮੈਨੂੰ ਲੱਤ ਕੋਲੋਂ ਵੱਢਣ ਲੱਗਿਆ ਹੈ। ਕਹਿੰਦਾ ਕੌਣ ਹੱਸਿਆ? ਬੱਕਰਾ ਕਹਿੰਦਾ ਮੈਂ ਹੱਸਿਆ। ਸਦਨਾ ਕਹਿੰਦਾ ਕਿਉਂ ਹੱਸਿਆ? ਬੱਕਰਾ ਕਹਿੰਦਾ ਮੈਂ ਤੇਰੇ ਕਰਕੇ ਹੱਸਿਆ। ਕਹਿੰਦਾ ਕਿਉਂ? ਕਹਿੰਦਾ ਕਿੰਨੇ ਜਨਮ ਹੋ ਗਏ ਤੂੰ ਮੈਨੂੰ ਵੱਢ ਦਿੰਨਾ, ਅਗਲੇ ਜਨਮ 'ਚ ਮੈਂ ਤੈਨੂੰ ਵੱਢ ਦਿੰਨਾ, ਅਗਲੇ ਜਨਮ 'ਚ ਤੂੰ ਬੱਕਰਾ ਬਣ ਜਾਂਦਾ, ਮੈਂ ਸਦਨਾ, ਉਦੋਂ ਅਗਲੇ ਜਨਮ 'ਚ ਮੈਂ ਬੱਕਰਾ ਤੂੰ ਸਦਨਾ, ਇਵੇਂ ਚੱਲਦਾ ਆਉਂਦਾ। ਮੈਂ ਹੁਣ ਦੇਖਦਾ ਵੀ ਇੱਕ ਵਾਰ ਟੱਕ ਮਾਰਿਆ ਬੱਕਰਾ ਵੱਢਤਾ, ਪਰ ਅੱਜ ਤੂੰ ਮੈਨੂੰ ਵੱਢ ਰਿਹਾ ਹੈ ਲੱਤ ਕੋਲੋਂ, ਮੈਂ ਦੋ ਦਿਨ ਤੜਫਣਾ, ਉਦੋਂ ਬਾਅਦ ਵਿੱਚ ਮੈਨੂੰ ਸਾਰੇ ਨੂੰ ਵੱਢ ਕੇ ਵੇਚਣਾ। ਜਦੋਂ ਮੈਂ ਅਗਲੇ ਜਨਮ 'ਚ ਤੈਨੂੰ ਵੱਢੂੰਗਾ ਉਦੋਂ ਤੂੰ ਇਹ ਦਰਦ ਝੱਲ ਲੇਗਾ ਕਿ ਨਾ? ਭਾਵ ਕਹਿਣ ਦਾ ਇਹ ਦੁੱਖ ਸੁੱਖ ਕਈ ਜਨਮਾਂ ਤੋਂ ਤੁਰੇ ਆ ਰਹੇ ਨੇ। ਦੁੱਖ ਸੁੱਖ ਪੁਰਬ ਜਨਮ ਕੇ ਕੀਏ, ਪਿਛਲੇ ਜਨਮਾਂ ਤੋਂ ਆ ਰਹੇ ਨੇ। ਬਾਣੀ 'ਚ ਤਾਂ ਕਰੋੜਾਂ ਪ੍ਰਮਾਣ ਨੇ। ਕਈ ਜਨਮ ਭੈ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਵ੍ਰਿਖ ਜੋਇਓ। ਕਿਤਨੇ ਜਨਮ ਹੋ ਗਏ ਤੁਰੇ ਆਉਂਦਿਆਂ ਨੂੰ। ਇਸ ਕਰਕੇ ਸਾਨੂੰ ਇਹ ਜਿਹੜਾ ਜਨਮ ਮਿਲਿਆ, ਨਾ ਇਹ ਪਹਿਲਾ ਹੈ ਨਾ ਆਖਰੀ ਹੈ। ਸਾਨੂੰ ਇਹ ਜੋ ਦੁੱਖ ਮਿਲ ਰਹੇ ਹਨ, ਭਗਤੀ ਕਰ ਕਰਕੇ, ਬੰਦਗੀ ਕਰ ਕਰਕੇ, ਇਹ ਇੱਕ ਚਾਂਸ, ਗੋਲਡਨ ਚਾਂਸ ਮਿਲਿਆ ਹੈ ਏਸੀ ਜਨਮ ਦੇ ਵਿੱਚ ਦੁੱਖ ਮੁਕਾਉਣ ਦਾ। ਅਸੀਂ ਇਹ ਤੋਂ ਬਾਅਦ ਮੁਕਤ ਹਾਂ। ਕਿਉਂ? ਕਿਉਂਕਿ ਗੁਰਬਾਣੀ ਨਾਲ ਜੁੜ ਗਏ, ਮਹਾਂਪੁਰਸ਼ਾਂ ਨਾਲ ਜੁੜ ਗਏ, ਬੰਦਗੀ ਵਾਲਿਆਂ ਦੀ ਸੰਗਤ ਵਿੱਚ ਆ ਗਏ। ਇਸ ਕਰਕੇ ਅਸੀਂ ਮੁਕਤ ਹਾਂ। ਮਰਨ ਤੋਂ ਬਾਅਦ ਅਸੀਂ ਜੂਨਾਂ 'ਚ ਨਹੀਂ ਜਾਣਾ। ਜਿਹੜੇ ਬੰਦੇ ਐਸ਼ ਪ੍ਰਸਤੀ ਕਰਦੇ ਨੇ, ਬਜ਼ੁਰਗ ਕਹਿੰਦੇ ਤਪੋਂ ਰਾਜ ਰਾਜੋਂ ਨਰਕ। ਤਪ ਕੀਤਾ, ਬੰਦਗੀ ਕੀਤੀ, ਉਹਨੂੰ ਰਾਜ ਭਾਗ ਮਿਲ ਗਿਆ। ਰਾਜ ਭਾਗ ਮਿਲੇ ਤੇ ਬੰਦਗੀ ਨਹੀਂ ਕੀਤੀ, ਐਸ਼ ਪ੍ਰਸਤੀ ਕੀਤੀ, ਹੁਣ ਬੰਦਗੀ ਖਤਮ ਹੁੰਦੀ ਜਾ ਰਹੀ, ਡਿਸਟਰੋਏ ਹੁੰਦੀ ਜਾ ਰਹੀ, ਖਤਮ ਹੁੰਦੀ ਜਾ ਰਹੀ ਹੈ। ਮੁੱਕਦੇ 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 ਕੋਲ ਹੀ ਰਹਿ ਜਾਣੇ ਨੇ। ਦੋ ਸਿੱਖ ਸੀ ਗੁਰੂ ਨਾਨਕ ਦੇਵ ਜੀ ਕੋਲ, ਇੱਕ ਸਿੱਖ ਜਾਂਦਾ ਸੀ, ਇੱਕ ਜੂਆ ਖੇਡਣ ਜਾਂਦਾ ਸੀ। ਅੱਜ ਜੂਆ ਖੇਡਣ ਵਾਲਾ ਜੂਏ ਖਾਨੇ ਨਾ ਗਿਆ, ਇੱਥੇ ਬਹਿ ਗਿਆ, ਪੈਰ ਦੇ ਨਾਲ ਮਿੱਟੀ ਪੁੱਟਦਾ ਰਿਹਾ। ਪੁੱਟਦਿਆਂ ਪੁੱਟਦਿਆਂ ਥੱਲਿਓਂ ਇੱਕ ਬੜਾ ਬੈਗ ਨਿਕਲਿਆ, ਉਹਦੇ ਵਿੱਚ ਬਹੁਤ ਸਾਰੇ ਕੋਲੇ, ਇੱਕ ਸੋਨੇ ਦੀ ਮੋਹਰ। ਆਓ ਜਿਹੜਾ ਗੁਰੂ ਨਾਨਕ ਦੇਵ ਜੀ ਦੀ ਸੰਗਤ ਵਿੱਚ ਜਾਂਦਾ, ਉਹ ਰੋਜ਼ ਸੰਗਤ ਜਾਂਦਾ। ਅੱਜ ਜਦੋਂ ਵਾਪਸ ਆ ਰਿਹਾ, ਉਹਦੇ ਪੈਰ ਦੇ ਵਿੱਚ ਬੜੀ ਭਾਰੀ ਸੂਲ ਵੱਜੀ, ਇਤਨੀ ਸਾਰੀ ਉਹਦੀ ਪੈਰ ਦੀ ਅੱਡੀ ਦੇ ਵਿੱਚ ਵੜ ਗਈ। ਹੌਲੀ ਹੌਲੀ ਆਉਂਦਾ, ਜਦੋਂ ਜੂਆ ਖੇਡਣ ਵਾਲੇ ਦੇ ਪਾਸ ਪਹੁੰਚਿਆ, ਉਹਨੇ ਪੁੱਛਣਾ ਕੀਤਾ, ਤੇਰੇ ਸੂਲ ਵੱਜੀ, ਮੈਨੂੰ ਸੋਨੇ ਦੀ ਮੋਹਰ ਮਿਲੀ, ਲੈ ਲਿਆ ਸਵਾਦ ਬਾਬੇ ਕੋਲ ਜਾਣ ਦਾ। ਤੈਨੂੰ ਕੀ ਦਿੱਤਾ ਤੇਰੇ ਬਾਬੇ ਨੇ? ਸੂਲ। ਤੁਹਾਡਾ ਸਵਾਲ ਕੀ ਹੈ? ਬੰਦਗੀ ਕਰਨ ਵਾਲਿਆਂ ਨੂੰ ਦੁੱਖ ਕਿਉਂ?
ਹਾਂਜੀ।
ਐਸ਼ ਪ੍ਰਸਤੀ ਕਰਨ ਵਾਲਿਆਂ ਨੂੰ ਸੁੱਖ ਕਿਉਂ?
ਸੁੱਖ।
ਮੌਜ ਮਸਤੀ ਕਿਉਂ? ਅਸੀਂ ਦੱਸ ਰਹੇ ਹਾਂ ਪੂਰੀ ਡਿਟੇਲ ਦੇ ਨਾਲ, ਸਮਝਿਓ ਜਰਾ। ਇਹ ਬਚਨ ਉਹਨਾਂ ਵਾਸਤੇ ਨੇ ਜਿਹੜੇ ਕੇਵਲ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨੇ, ਸਤਪੁਰਸ਼ਾਂ ਦੀ ਵਿਚਾਰਧਾਰਾ ਨੂੰ ਮੰਨਦੇ ਨੇ, ਜਿਹਨੂੰ ਪਤਾ ਧੰਨ ਧੰਨ ਬਾਬਾ ਨੰਦ ਸਿੰਘ ਮਹਾਰਾਜ, ਧੰਨ ਧੰਨ ਸੰਤ ਬਾਬਾ ਈਸ਼ਰ ਸਿੰਘ ਮਹਾਰਾਜ, ਧੰਨ ਧੰਨ ਸੰਤ ਬਾਬਾ ਅਤਰ ਸਿੰਘ ਮਹਾਰਾਜ, ਧੰਨ ਧੰਨ ਸੰਤ ਬਾਬਾ ਅਜੀਤ ਸਿੰਘ ਮਹਾਰਾਜ ਹੰਸਾਲੀ ਸਾਹਿਬ ਵਾਲੇ, ਧੰਨ ਧੰਨ ਬਾਬਾ ਰਾਮ ਸਿੰਘ ਮਹਾਰਾਜ ਗੰਡੂਆਂ ਸਾਹਿਬ ਵਾਲੇ, ਧੰਨ ਧੰਨ ਸ਼੍ਰੀ ਹਜੂਰ ਸ਼੍ਰੀਮਾਨ ਬ੍ਰਹਮ ਗਿਆਨੀ ਸ਼੍ਰੀਮਾਨ ਸੰਤ ਬਾਬਾ ਕਰਤਾਰ ਸਿੰਘ ਜੀ ਮਹਾਰਾਜ ਭੈਰੋ ਮਾਜਰੇ ਵਾਲੇ, ਜਿਹੜੇ ਇਦਾਂ ਤਕਦੀਰਾਂ ਬਦਲ ਦਿੰਦੇ ਨੇ, ਮਾੜੇ ਕਰਮ ਬਦਲ ਕੇ ਰੱਖ ਦਿੰਦੇ ਨੇ, ਚੰਗਿਆਂ 'ਚ ਕਨਵਰਟ ਕਰ ਦਿੰਦੇ ਨੇ। ਇਹਨਾਂ ਬਚਨਾਂ ਨੂੰ ਉਹ ਸਮਝਣਗੇ ਜਿਹੜੇ ਦੋ ਕੁ ਰੁਪਏ ਦੀ ਕਿਤਾਬ ਪੜ੍ਹ ਕੇ ਕਹਿੰਦੇ ਇਹ ਨਹੀਂ ਗੱਲਾਂ ਵਧੀਆ ਹੁੰਦੀਆਂ, ਜੋ ਮੈਂ ਦੱਸਦਾ ਉਹ ਚੰਗੀਆਂ ਨੇ। ਸ਼ਾਇਦ ਉਹਨਾਂ ਦੀ ਮੱਤ ਤੋਂ ਇਹ ਬ੍ਰਹਮ ਗਿਆਨ ਦੀਆਂ ਗੱਲਾਂ ਅਲੱਗ ਹੋਣ ਜਾਂ ਦੂਰ ਹੋਣ। ਅਸੀਂ ਦੱਸ ਰਹੇ ਸੀ ਕਿ ਕਹਿੰਦਾ ਲੈ ਲਿਆ ਸਵਾਦ ਬਾਬੇ ਦੀ ਸੰਗਤ ਕਰਨ ਦਾ, ਉਹਦਾ ਮਨ ਟੁੱਟ ਗਿਆ। ਆ ਜਿਹੜੇ ਤੁਸੀਂ ਬਾਣੀ ਪੜ੍ਹਦੇ ਹੋ, ਤੁਹਾਡਾ ਮਨ ਛੇਤੀ ਟੁੱਟਦਾ। ਤੁਸੀਂ ਕਹਿੰਦੇ ਹੋ ਮੈਂ ਨੰਬਰ ਲਾਇਆ ਸੀ, ਮੇਰੀ ਲਾਟਰੀ ਨਹੀਂ ਲੱਗੀ, ਮੈਂ ਨਹੀਂ ਬਾਬਿਆਂ ਕੋਲੇ ਜਾਣਾ।
ਹਾਂਜੀ।
ਤੁਸੀਂ ਕਹਿੰਦੇ ਹੋ ਮੈਂ ਵੀਜ਼ਾ ਅਪਲਾਈ ਕੀਤਾ ਸੀ, ਮੇਰਾ ਰਿਫਿਊਜ਼ ਹੋ ਗਿਆ, ਮੈਂ ਨਹੀਂ ਬਾਬਿਆਂ ਕੋਲੇ ਜਾਣਾ। ਦਾਰੂ ਪੀਣ ਵਾਲਾ ਨਹੀਂ ਇਹ ਗੱਲ ਕਹਿੰਦਾ। ਇੱਕ ਉਹ ਪ੍ਰਮਾਣ ਤੁਸੀਂ ਦਿੰਦੇ ਹੁੰਦੇ ਹੋ ਨਾ ਵੀ ਗੁਰਦੁਆਰੇ ਜਾ ਕੇ ਇੱਕ ਭਿਖਾਰੀ ਨੇ ਰੋਟੀ ਮੰਗੀ, ਕਹਿੰਦਾ ਗ੍ਰੰਥੀ ਕਹਿੰਦਾ ਵੀ ਅੱਜ ਡਾਲੀ ਨਹੀਂ ਇਕੱਠੀ ਕੀਤੀ, ਹਜੇ ਮੈਂ ਜਾਣਾ। ਮੰਦਰ ਜਾ ਕੇ ਉਹਨੇ ਰੋਟੀ ਮੰਗੀ, ਉੱਥੇ ਵੀ ਨਾ ਮਿਲੀ। ਮਸੀਤ ਜਾ ਕੇ ਮੰਗੀ, ਉੱਥੇ ਵੀ ਨਾ ਮਿਲੀ। ਉਹ ਬੰਦਾ ਥੱਕਿਆ ਹਾਰਿਆ ਠੇਕੇ ਤੇ ਚਲਿਆ ਗਿਆ। ਜਦੋਂ ਉੱਥੇ ਜਾ ਕੇ ਕਹਿੰਦਾ ਵੀ ਕਿਰਪਾ ਕਰਕੇ ਕੋਈ ਰੋਟੀ ਉਹ ਦੇ ਦਿਓ, ਕਹਿੰਦੇ ਬੈਠ ਇੱਥੇ, ਨਾਲੇ ਮੀਟ ਖਾ ਨਾਲੇ ਸ਼ਰਾਬ ਪੀ। ਉਹ ਬੰਦੇ ਨੂੰ ਕਹਿਣਾ ਹੀ ਪੈ ਗਿਆ ਵੀ ਰੱਬਾ ਐਡਰੈਸ ਕਿਤੇ ਹੋਰ ਦਾ ਦੇਈ ਫਿਰਦਾ, ਬੈਠਾ ਕਿਤੇ ਹੋਰ ਆ।
ਵਾਹਿਗੁਰੂ।
ਹੈ ਜੀ। ਇਸ ਕਰਕੇ ਪ੍ਰਮਾਣ ਬਹੁਤ ਸਾਰੇ ਹਨ, ਪਰ ਮੰਨੇ ਸੁਣੇ ਕਿਹੜਾ? ਸਾਡੇ ਕੋਲ ਤਾਂ ਕਿੰਤੂ ਪਰੰਤੂ ਰਹਿ ਗਿਆ। ਅਸੀਂ ਗੁਰਦੁਆਰੇ ਮੰਦਰ ਮਸੀਤਾਂ ਕਿਉਂ ਬਣਾਏ? ਲੋੜਵੰਦ ਗਰੀਬ ਦੀ ਮਦਦ ਕਰਨ ਵਾਸਤੇ। ਹੁਣ ਕਿੰਨੇ ਗੁਰਦੁਆਰੇ ਸਾਹਿਬ ਵਾਲਿਆਂ ਨੇ ਅੰਮ੍ਰਿਤ ਛਕਾਏ ਨੇ, ਕਿੰਨੇ ਗੁਰਦੁਆਰੇ ਵਾਲਿਆਂ ਨੇ ਪਿੰਡ ਦੇ ਗਰੀਬਾਂ ਦੇ ਘਰ ਬਣਾਏ ਨੇ, ਪਿੰਡ ਦੇ ਗੁਰਦੁਆਰੇ ਵਾਲੇ ਜਿਹੜੇ ਦੂਏ ਕੁ ਦਿਨ ਕਾਪੀ ਚੱਕ ਕੇ ਮੰਗਣ ਤੁਰ ਪੈਂਦੇ ਨੇ, ਕਿੰਨੇ ਕੁ ਉਹਨਾਂ ਨੇ ਕੁੜੀਆਂ ਦੇ ਵਿਆਹ ਕਰਤੇ, ਕਿੰਨੇ ਕੁ ਬੱਚਿਆਂ ਦੀਆਂ ਫੀਸਾਂ ਭਰਤੀਆਂ। ਜਿਹੜੇ ਭਰਦੇ ਨੇ ਅਤੀ ਸਤਿਕਾਰਯੋਗ ਨੇ। ਅਸੀਂ ਕਹਿ ਰਹੇ ਸੀ, ਕਹਿੰਦਾ ਵੀ ਤੇਰੇ ਬਾਬੇ ਨੇ ਤੈਨੂੰ ਕੰਡਾ ਦਿੱਤਾ, ਮੇਰੇ ਜੂਏ ਖਾਨੇ ਨੇ ਮੈਨੂੰ ਇੱਕ ਸੋਨੇ ਦੀ ਮੋਹਰ ਦਿੱਤੀ। ਕਹਿੰਦਾ ਵੀ ਮਨ ਹੀ ਟੁੱਟ ਗਿਆ, ਮੈਂ ਤਾਂ ਨਹੀਂ ਬਾਬੇ ਕੋਲ ਜਾਣਾ। ਐਂ ਕਰਾਂਗੇ ਕੱਲ੍ਹ ਨੂੰ ਚੱਲਾਂਗੇ, ਬਾਬੇ ਨੂੰ ਪੁੱਛ ਕੇ ਆਵਾਂਗੇ, ਸੰਗਤ ਕੀਤੀ ਤੇ ਕੰਡੇ ਕਿਉਂ?
ਜੂਏ ਜਾ ਕੇ ਸੋਨਾ ਕਿਉਂ? ਉਹ ਕਹਿੰਦਾ ਵੀ ਠੀਕ ਆ। ਦੂਜੇ ਦਿਨ ਦੋ ਹੀ ਚਲੇ ਗਏ ਬਾਬੇ ਕੋਲ, ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਕੋਲ ਜਾ ਕੇ ਕਹਿੰਦੇ, ਬਾਬਾ ਜੀ, ਜਿਵੇਂ ਤੁਸੀਂ ਕਹਿੰਦੇ ਹੋ ਬਾਬਾ ਜੀ ਸਵਾਲ ਕਰਨੇ ਨੇ, ਬੇਨਤੀਆਂ ਕਰਨੀਆਂ, ਇਹ ਉਦੋਂ ਤੋਂ ਹੀ ਸਰਕਲ ਚੱਲਿਆ ਆਉਂਦਾ ਹੈ। ਜਿਹੜੇ ਸਿੱਧ ਸੀ ਉਹਨਾਂ ਨੇ ਵੀ ਸਵਾਲ ਕੀਤੇ ਵੀ ਸਾਡੇ ਸਵਾਲਾਂ ਦੇ ਜਵਾਬ ਦਿਓ।
ਹਾਂਜੀ।
ਸਿੱਧ ਗੋਸ਼ਟ ਤੁਸੀਂ ਪੜ੍ਹਦੇ ਹੋ, ਗੋਰਖਨਾਥ ਉਹਨਾਂ ਦੀਆਂ ਗੱਲਾਂ, ਮਛੰਦਰਨਾਥ ਉਹਨਾਂ ਦੀਆਂ ਗੱਲਾਂ ਤੁਸੀਂ ਸੁਣਦੇ ਹੋ ਪਏ।
ਹਾਂਜੀ।
ਹੁਣ ਜਦੋਂ ਬੇਨਤੀ ਕੀਤੀ ਵੀ ਕਿਰਪਾ ਕਰਕੇ ਮੇਰੀ ਬੇਨਤੀ ਦਾ ਜਵਾਬ ਦਿਓ, ਮਹਾਰਾਜ ਕਹਿੰਦੇ ਦੱਸੋ। ਕਹਿੰਦੇ ਜੀ ਦੇਖੋ, ਮੈਂ ਤੁਹਾਡੀ ਸੰਗਤ ਵਿੱਚ ਹਰ ਰੋਜ਼ ਆਉਣਾ, ਮੇਰੇ ਪੈਰ ਵਿੱਚ ਵੱਜਿਆ ਕੰਡਾ, ਤੇ ਇਹ ਮੁੰਡਾ ਰੋਜ਼ ਜਾਂਦਾ ਜੂਏ ਖਾਨੇ, ਇਹਨੂੰ ਦੇਖੋ ਕੋਲਿਆਂ ਦਾ ਭਰਿਆ ਬੈਗ, ਵਿੱਚੋਂ ਨਿਕਲੀ ਸੋਨੇ ਦੀ ਮੋਹਰ। ਮਹਾਰਾਜ ਸੰਗਤ ਕੀਤਿਆਂ ਕੰਡੇ, ਤੁਸੀਂ ਕਹਿੰਦੇ ਹੋ ਸੰਗਤ ਕੀਤਿਆਂ ਦੁੱਖ ਕਿਉਂ, ਬਾਣੀ ਪੜ੍ਹਿਆਂ ਦੁੱਖ ਕਿਉਂ?
ਹਾਂਜੀ।
ਤੇ ਜਿਹੜੇ ਮੌਜ ਮਸਤੀ ਕਰਦੇ, ਐਸ਼ ਪ੍ਰਸਤੀ ਕਰਦੇ, ਉਹ ਨਜ਼ਾਰੇ ਲੈਂਦੇ ਜ਼ਿੰਦਗੀ ਦੇ, ਕਿਉਂ? ਮਹਾਰਾਜ ਕਹਿੰਦੇ ਸੱਜਣਾ, ਅੱਜ ਦੇ ਦਿਨ ਤੈਨੂੰ ਸੂਲੀ ਤੇ ਚਾੜ੍ਹ ਦੇਣਾ ਸੀ। ਸਤਸੰਗੀ ਨੂੰ ਕਹਿੰਦੇ, ਜੇ ਤੂੰ ਸਤਸੰਗ ਨਾ ਕਰਦਾ ਹੁੰਦਾ, ਅੱਜ ਤੈਨੂੰ ਸੂਲੀ ਤੇ ਚਾੜ੍ਹ ਦੇਣਾ ਸੀ, ਤੈਨੂੰ ਫਾਹੇ ਟੰਗ ਦੇਣਾ, ਤੈਨੂੰ ਹੈਂਗਡ ਕਰ ਦੇਣਾ ਸੀ, ਤੈਨੂੰ ਫਾਂਸੀ ਤੇ ਚੜਾ ਦੇਣਾ ਸੀ। ਜੇ ਤੂੰ ਸੰਗਤ ਨਾ ਕਰਦਾ ਹੁੰਦਾ, ਆਹ ਸੰਗਤ ਕਰਨ ਦੇ ਨਾਲ ਤੇਰੀ ਸੂਲੀ ਤੋਂ ਸੂਲ ਬਣ ਗਈ। ਉਹ ਕਹਿੰਦਾ ਜੀ ਦੇਖੋ ਮੈਨੂੰ ਸੋਨਾ ਮਿਲਿਆ, ਜੂਏ ਖਾਨੇ ਜਾ ਕੇ ਮੈਨੂੰ ਸੋਨਾ ਕਿਉਂ? ਕਹਿੰਦੇ ਸੱਜਣਾ, ਜੇ ਤੂੰ ਜੂਏ ਖਾਨੇ ਨਾ ਜਾਂਦਾ ਹੁੰਦਾ, ਸੰਗਤ ਕਰਦਾ ਹੁੰਦਾ, ਅੱਜ ਤੈਨੂੰ ਮੋਹਰਾਂ ਦਾ ਭਰਿਆ ਬੈਗ ਮਿਲਣਾ ਸੀ। ਅੱਜ ਗਿਆ ਜੂਏ ਖਾਨੇ, ਇੱਕ ਮੋਹਰ ਕੋਲਾ ਬਣ ਗਈ। ਕੱਲ੍ਹ ਗਿਆ ਜੂਏ ਖਾਨੇ, ਵਾਪਸ ਆਇਆ, ਇੱਕ ਮੋਹਰ ਹੋਰ ਕੋਲਾ ਬਣ ਗਈ। ਇੱਕ ਦਿਨ ਨਹੀਂ ਤੂੰ ਗਿਆ, ਜੂਆ ਖਾਨਾ ਬੰਦ ਸੀ, ਅੱਜ ਉਹ ਇੱਕ ਤੈਨੂੰ ਸੋਨੇ ਦੀ ਮੋਹਰ ਪ੍ਰਾਪਤ ਹੋ ਗਈ। ਜੇ ਅੱਜ ਵੀ ਜੂਏ ਖਾਨੇ ਜਾਂਦਾ, ਮਿਲਣਾ ਬੈਗ ਤੈਨੂੰ ਅੱਜ ਹੀ ਸੀ, ਪਰ ਕੋਲਿਆਂ ਦਾ ਭਰਿਆ ਮਿਲਣਾ ਸੀ। ਮੇਰੇ ਕਹਿਣ ਦਾ ਮਤਲਬ ਇਹ ਹੈ, ਗੁਰਮੁਖ ਪਿਆਰਿਆਂ ਨੂੰ ਦੁੱਖ ਇਸ ਕਰ, ਵੈਸੇ ਦੁੱਖ ਮੰਨਦੇ ਨਹੀਂ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹੋ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਇਹ ਲੋਕਾਂ ਨੂੰ ਲੱਗਦਾ ਵੀ ਭਗਤ ਕਬੀਰ ਛੱਪਰੀ 'ਚ ਰਹਿੰਦਾ, ਭਗਤ ਰਵਿਦਾਸ ਜੋੜੇ ਗੰਢਦਾ, ਧੰਨਾ ਭਗਤ ਖੇਤੀ ਕਰਕੇ ਗੁਜ਼ਾਰਾ ਕਰਦਾ। ਤੁਹਾਨੂੰ ਲੱਗਦਾ ਸੰਸਾਰੀ ਲੋਕਾਂ ਨੂੰ, ਉਹ ਤਾਂ ਗੁਰੂ ਗੁਰੂ ਜਪਦੇ ਗੁਰੂ ਬਣ ਗਏ ਹੈਂ। ਭਗਤ ਰਵਿਦਾਸ ਭਗਤ ਨਹੀਂ ਰਹਿ ਗਏ, ਸਤਿਗੁਰੂ ਰਵਿਦਾਸ ਬਣ ਗਏ। ਕਬੀਰ ਕਰੀਬ ਕਬੀਰ ਨਹੀਂ ਰਹਿ ਗਏ, ਸਤਿਗੁਰੂ ਕਬੀਰ ਬਣ ਗਏ। ਇਸ ਕਰਕੇ ਸਾਨੂੰ ਲੱਗਦਾ ਵੀ ਜਿੱਦਣ ਮੈਂ ਪਾਠ ਕਰਦਾ ਦੁੱਖ ਆਉਂਦੇ ਨੇ, ਕਈ ਲੋਕਾਂ ਨੂੰ ਪਾਠ ਕਰਦਿਆਂ ਨੂੰ ਬੁਰੇ ਖਿਆਲ ਆਉਂਦੇ ਨੇ। ਇਹ ਕਾਰਨ ਨੇ ਤੁਹਾਡੇ ਹੁਣ ਉਹ ਖਤਮ ਹੋ ਰਹੇ ਨੇ, ਉਹਨਾਂ ਨੂੰ ਖਤਮ ਹੋ ਲੈਣ ਦਿਓ। ਸੱਚੇ ਮਾਰਗ ਤੇ ਚੱਲੋ। ਜਦੋਂ ਤੁਹਾਡੇ ਸਾਰੇ ਨੈਗੇਟਿਵਿਟੀ ਖਤਮ ਹੋ ਗਈ, ਪਾਪ ਕਰਮ ਖਤਮ ਹੋ ਗਏ, ਜਿੰਨੇ ਤੁਸੀਂ ਜਨਮਾਂ ਜਨਮਾਂ ਚ ਭੋਗਣੇ ਸੀ ਉਹ ਸਾਰੇ ਮੁੱਕ ਗਏ। ਜਿਹਨੂੰ ਵਿਦਵਾਨ ਕਹਿੰਦਾ ਭੋਗੇ ਬਿਨ ਭਾਗੇ ਨਹੀਂ ਕਰਮ ਗਤੀ ਬਲਵਾਨ। ਜਦੋਂ ਸਾਰੇ ਮੁੱਕ ਗਏ, ਉਦੋਂ ਬਾਅਦ ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ।
ਜਹਾਂ।
ਇਸ ਕਰਕੇ ਅਸੀਂ ਉਹ ਸ਼ਰਾਬੀਆਂ ਕਬਾਬੀਆਂ ਨੂੰ, ਨਸ਼ੈੜੀਆਂ ਨੂੰ, ਨਜ਼ਾਰੇ ਲੈਣ ਵਾਲਿਆਂ ਨੂੰ ਦੇਖ ਕੇ ਆਪਣਾ ਮਾਰਗ ਨਹੀਂ ਛੱਡਣਾ। ਅਸੀਂ ਗੁਰੂ ਦੇ ਦਰ ਤੇ ਚੱਲਣਾ ਹੈ। ਇੱਕ ਸਮਾਂ ਆਊਗਾ, ਬੰਦਗੀ ਕਰਦੇ ਕਰਦੇ ਤੁਸੀਂ ਵੀ ਪੂਜੇ ਜਾਓਗੇ, ਦੁਨੀਆ ਤੁਹਾਡੀ ਵੀ ਪੂਜਾ ਕਰੂ। ਜਿਨ ਨਾਨਕ ਸਤਿਗੁਰ ਪੂਜਿਆ ਤਿਨ ਹਰ ਪੂਜ ਕਰਾਵਾ। ਇਸ ਕਰਕੇ ਅੱਜੀ ਪੂਜਾ ਦੀ ਇੱਛਾ ਨਾ ਰੱਖੋ। ਜਦੋਂ ਗੁਰੂ ਨਾਲ ਜੁੜ ਗਏ, ਬੰਦਗੀ ਨਾਲ ਜੁੜ ਗਏ, ਨਾਲ ਦੀ ਨਾਲ ਤੁਹਾਡਾ ਸਤਿਕਾਰ ਵੱਧ ਜਾਏਗਾ। ਅੱਜ ਦੇ ਦੁੱਖ ਨਾ ਦੇਖੋ, ਇਹਨੂੰ ਭੋਗੋ, ਆਉਣ ਵਾਲੇ ਸਮੇਂ 'ਚ ਤਰੱਕੀ ਤੇ ਕਾਮਯਾਬੀ ਹੈ।
ਤੇ।